ਛੋਟੀ ਜਿਹੀ ਉਮਰ 'ਚ ਸ਼ੇਰਵਾਨੀ ਕੋਟ ਤੋਂ ਮਸੂਰੀ, ਮਸੂਰੀ ਤੋਂ ਅਕੈਡਮੀ, ਕਿੰਨੀ ਕੁ ਦੋਸਤੀ ਸੀ ਤੁਹਾਡੀ ਇਸ ਪੂਰੇ ਸਫ਼ਰ 'ਚ? ਕਿੰਨੇ ਦੋਸਤ ਸੀ ਤੁਹਾਡੇ?
ਨਹੀਂ, ਮੇਰੇ ਇਹ ਇੱਕ ਜੀਵਨ ਦਾ ਮੈਨੂੰ ਕਈ ਵਾਰੀ ਇਹ ਫੀਲ ਹੁੰਦਾ ਵੀ ਮੇਰਾ ਇਹ ਉਹ ਰਿਹਾ ਕਿ ਮੈਂ ਜੀਵਨ ਦੇ ਵਿੱਚ, ਬਚਪਨ ਦੇ ਵਿੱਚ ਔਰ ਆਪਣੇ ਪੜ੍ਹਾਈ ਦੇ ਸਮੇਂ ਬਹੁਤ ਜ਼ਿਆਦਾ ਦੋਸਤ ਨਹੀਂ ਬਣਾਏ ਔਰ ਕੋਈ ਇਸ ਤਰ੍ਹਾਂ ਦੇ ਦੋਸਤ ਬਣੇ ਵੀ ਨਹੀਂ। ਅ, ਅ, ਜਦੋਂ ਮੈਂ ਮਸੂਰੀ ਤੋਂ ਆਪਣੀ ਸਕੂਲਿੰਗ ਖਤਮ ਕਰਕੇ ਆਇਆ ਤੇ ਮੇਰੇ ਉਦੋਂ ਪੰਜਾਬ ਦੇ ਹਾਲਾਤ ਬਹੁਤ ਅੱਛੇ ਨਹੀਂ ਸੀ ਔਰ ਮੇਰੇ ਫਾਦਰ ਦਾ ਜੋ ਇਹ ਸੋਚਣਾ ਸੀਗਾ, ਉਹਨਾਂ ਦਾ ਸੀਗਾ ਵੀ ਮੈਂ ਬੱਚੇ ਨੂੰ ਪੰਜਾਬ 'ਚ ਵਾਪਸ ਨਹੀਂ ਲੈ ਕੇ ਆਉਣਾ, ਇਹਨੂੰ ਚੰਡੀਗੜ੍ਹ ਰੱਖਣਾ ਔਰ ਚੰਡੀਗੜ੍ਹ ਦੇ ਵਿੱਚ ਵੀ ਇਹਨੂੰ ਹੋਸਟਲ 'ਚ ਨਹੀਂ ਭੇਜਣਾ। ਇਹ ਉਹਨਾਂ ਨੇ ਮੈਨੂੰ ਤੇ ਮੇਰੀ ਮਦਰ ਨੂੰ ਇੱਥੇ ਸ਼ਿਫਟ ਕਰਤਾ ਤੇ ਇਹ ਮੈਂ ਆਪਣੀ ਮਦਰ ਨਾਲ ਰਹਿ ਕੇ ਇੱਥੇ ਕਾਲਜ, ਡੀਏਵੀ ਕਾਲਜ ਜੁਆਇਨ ਕਰ ਲਿਆ।
ਜੀ।
ਤੇ ਮੇਰਾ ਇਹੀ ਹੁੰਦਾ ਸੀਗਾ, ਮੈਂ ਕਾਲਜ ਜਾਂਦਾ ਸੀ, ਕਾਲਜ ਤੋਂ ਵਾਪਸ ਆ ਜਾਂਦਾ ਸੀ ਤੇ ਅ, ਕਿਸੇ ਨਾਲ, ਮੇਰੇ ਫਾਦਰ ਦੀ ਵੀ ਇਹੀ ਹਦਾਇਤ ਸੀ ਵੀ ਕਿਸੇ ਨਾਲ ਬਹੁਤਾ ਮਿਕਸ ਅਪ ਨਹੀਂ ਹੋਣਾ, ਕਿਉਂਕਿ ਹਾਲਾਤ ਮਾੜੇ ਨੇ, ਪਤਾ ਨਹੀਂ ਹੁੰਦਾ ਕਿਸ ਅ, ਪਾਸੇ ਨੂੰ ਉਹ ਤੁਹਾਨੂੰ ਲੈ ਜਾਣ। ਸੋ ਤੁਸੀਂ ਆਪਦਾ ਇੱਕ ਹੀ ਕੰਮ ਕਰਨਾ, ਪੜ੍ਹਾਈ ਕਰਨੀ ਆ, ਪੜ੍ਹਾਈ ਕਰਕੇ ਤੁਸੀਂ ਸਿਵਲ ਸਰਵਿਸ ਦਾ ਐਗਜ਼ਾਮ ਦੇਣਾ।